Jathedar Kaunke ਸਾਹਿਬ ਦੀ ਧਰਮ ਪਤਨੀ, ਉਹਨਾਂ ਨੇ ਬਹੁਤ ਸਖਤ ਬਿਆਨ ਦਿੱਤਾ ਹੈ। ਉਹ ਕਹਿੰਦੇ ਅੱਜ ਜਿਹੜੇ Kaunke ਸਾਹਿਬ ਦੀ ਗੱਲ ਕਰਦੇ ਆ ਜਥੇਦਾਰ ਸਾਹਿਬ ਦੀ, ਇਹ ਤਾਂ ਨਾਲ ਹੀ ਨਹੀਂ ਖੜੇ। ਖੜਗੇ ਸਾਹਿਬ ਕਹਿੰਦੇ ਕਿ ਇੱਕ ਸਫੈਦ ਪੱਤਰ ਜਾਰੀ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਕਿ ਉਹ ਸਾਰਾ ਕੁਝ ਅੱਜ ਪੂਰਾ ਹੋ ਗਿਆ।
ਤੇ ਬਲਕੌਰ ਸਿੰਘ ਹੋਰੀ ਕਹਿੰਦੇ ਨੇ ਕਿ ਅਜੇ ਤੱਕ ਉਹ ਇੰਟਰਵਿਊਜ਼ ਹੁਕਮ ਹੋਏ ਨੇ ਕੋਰਟ ਦੇ ਕਿ ਹਟਾ ਦਿੱਤੀਆਂ ਜਾਣ ਸੋਸ਼ਲ ਮੀਡੀਆ ਤੋਂ, ਪਰ ਨਹੀਂ ਹਟੀਆਂ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵਿਰੋਧੀਆਂ ਨੂੰ ਵੀ ਜਵਾਬ ਦੇ ਦਿੱਤਾ ਹੈ, ਖਾਸ ਤੌਰ ਦੇ ਉੱਤੇ ਸੁਨੀਲ ਜਾਖੜ ਹੋਰਾਂ ਨੂੰ। ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਕਿ ਹਫ਼ਤੇ ਦੇ ਵਿੱਚ ਵਿੱਚ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ, ਰਾਜਨੀਤੀ ਦੇ ਵਿੱਚ ਕੀ ਕੁਝ ਵਾਪਰ ਗਿਆ। ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ jaspal dhillon। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਨਵੇਂ ਸਾਲ ਦਾ ਆਗਾਜ਼ ਹੋ ਚੁੱਕਿਆ ਹੈ। ਜਨਵਰੀ ਦਾ ਜਿਹੜਾ ਸਾਲ ਦਾ ਪਹਿਲਾ ਮਹੀਨਾ ਚੱਲ ਰਿਹਾ ਹੈ ਤੇ ਜਨਵਰੀ ਦਾ ਪਹਿਲਾ ਹਫ਼ਤਾ ਕਾਫੀ ਉਤਰਾਅ ਚੜ੍ਹਾਅ ਦੇਖੇ ਗਏ। ਖਾਸ ਤੌਰ ਦੇ ਉੱਤੇ ਮੌਸਮ ਨੇ ਕਰਵਟ ਲਈ ਹੋਈ ਹੈ। ਇੰਨੀ ਠੰਡ ਪਹਾੜਾਂ ਦੇ ਵਿੱਚ ਨਹੀਂ ਜਿੰਨੀ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਪੈ ਰਹੀ ਹੈ। ਤੇ ਜਿਸ ਤਰ੍ਹਾਂ ਦੇ ਨਾਲ ਕੋਹਰਾ ਡਿੱਗ ਰਿਹਾ ਹੈ, ਭੁਲੇਖਾ ਇਹ ਪੈਂਦਾ ਹੈ ਕਿ ਕਿਤੇ ਹਲਕੀ ਹਲਕੀ ਬਰਫ਼ਬਾਰੀ ਤਾਂ ਨਹੀਂ ਸ਼ੁਰੂ ਹੋ ਗਈ। ਕੁੱਲ ਮਿਲਾ ਕੇ ਧੁੰਦ ਦੇ ਕਾਰਨ ਕਾਫੀ ਹਾਦਸੇ ਵੀ ਵਾਪਰ ਰਹੇ ਨੇ, ਲੋਕ ਵੀ ਆਪਣਾ ਬਚਾਅ ਕਰਦੇ ਨਜ਼ਰ ਆ ਰਹੇ ਨੇ ਠੰਡ ਤੋਂ ਤੇ ਹਾਦਸਿਆਂ ਤੋਂ। ਜਨਵਰੀ ਦੇ ਵਿੱਚ ਕਾਫੀ ਠੰਡ ਹੈ ਜੀ।
ਦੇਖੋ, ਜਿਹੜਾ ਇਹ ਮਹੀਨਾ ਆਗਾਜ਼ ਹੋਇਆ, ਆਮ ਤੌਰ ਤੇ ਤਾਂ ਪੋਹ ਦਾ ਮਹੀਨਾ ਤੇ ਪੋਹ ਦਾ ਮਹੀਨਾ ਇੱਕ ਅਜਿਹਾ ਮਹੀਨਾ ਜਿਹੜਾ ਸਭ ਤੋਂ ਸਰਦ ਠੰਡ ਵਾਲਾ ਹੁੰਦਾ, ਕਿਉਂਕਿ ਪੋਹ ਦਾ ਮਹੀਨਾ ਜਦੋਂ ਸ਼ੁਰੂ ਹੁੰਦਾ ਹੈ ਤਾਂ ਸਾਡੇ ਉਹ ਇਤਿਹਾਸਕ ਪਲ, ਭਾਵ ਪਰਿਵਾਰ ਵਿਛੋੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਛੋਟਿਆਂ ਦੀ ਸ਼ਹਾਦਤ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ, ਉਹਦੇ ਨਾਲ ਜੁੜਿਆ ਹੋਇਆ।
ਹੂੰ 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 ਜੀ, ਹੂੰ
ਇਹਦੇ ਨਾਲ ਨਾਲ ਇਸੇ ਦੇ ਵਿੱਚ ਸਾਡਾ ਜਿਹੜਾ ਈਸਾਈ ਭਾਈਚਾਰਾ, ਇਹਨਾਂ ਦਾ ਵੀ ਤਿਉਹਾਰ ਆਉਂਦਾ ਕ੍ਰਿਸਮਸ।
ਹੂੰ
ਉਦੋਂ ਬਾਅਦ ਇਹ ਦਿਨ ਚੜ੍ਹਦਾ, ਪਰ ਜਿੱਦਣ ਦਾ ਇਹ ਦਿਨ ਚੜ੍ਹਿਆ, ਭਾਵ ਅਸੀਂ 2024 ਦੇ ਵਿੱਚ ਦਾਖਲ ਹੋਏ ਹਾਂ, ਉਦੋਂ ਤੋਂ ਇੰਜ ਲੱਗਦਾ ਕਿ ਪਹਾੜਾਂ ਦੇ ਵਿੱਚ ਤਾਪਮਾਨ ਘੱਟ ਹੈ।
ਹੂੰ
ਤੁਸੀਂ ਤਾਂ ਗੇੜਾ ਗੂੜਾ ਵੀ ਮਾਰ ਕੇ ਆਏ ਹੋ, ਤੇ ਪੰਜਾਬ ਦੀ ਧਰਤੀ ਦੇ ਉੱਤੇ ਇਹ ਜ਼ਿਆਦਾ ਮੈਦਾਨੀ ਇਲਾਕਿਆਂ ਦੇ ਵਿੱਚ ਜ਼ਿਆਦਾ ਠੰਡ ਪੈ ਰਹੀ ਹੈ ਤੇ ਸੁੱਕੀ ਠੰਡ ਪੈ ਰਹੀ ਹੈ
ਹੂੰ ਹੂੰ ਜੀ।
ਮੇਰਾ ਖਿਆਲ ਹੈ ਕਿ ਇਸ ਹਫ਼ਤੇ ਦੇ ਵਿੱਚ ਸੂਰਜ ਦੇਵਤਾ ਦੇ ਦਰਸ਼ਨ ਕੱਲ ਕੁਝ ਕੁ ਘੰਟਿਆਂ ਵਾਸਤੇ ਹੋਏ, ਪਰ ਬੱਦਲਬਾਈ ਕਰਕੇ ਉਹ ਵੀ ਕੋਈ ਜ਼ਿਆਦਾ ਅਸਰ ਨਹੀਂ ਦਿਖਾ ਸਕੇ, ਹਵਾ ਠੰਡੀ ਹੋ ਸੀ।
ਹੂੰ ਜੀ। ਹੂੰ
ਕਈ ਕਿਸਾਨ ਭਰਾ ਕਹਿੰਦੇ ਆ ਕਿ ਕਣਕ ਵਾਸਤੇ ਤਾਂ ਚੰਗੀ ਹੈ, ਪਰ ਆਲੂਆਂ ਤੇ ਹੋਰ ਫਸਲਾਂ ਵਾਸਤੇ ਇਹ ਕੋਰਾ ਪੈਣਾ ਮਾੜਾ ਹੈ, ਗਲਤ ਹੈ।
ਹੂੰ ਹੂੰ
ਅਸੀਂ ਨਵੇਂ ਸਾਲ 'ਚ ਆ ਗਏ ਹਾਂ ਤੇ ਪਹਿਲਾ ਜਿਹੜਾ Khabar Tod ਇਸ ਸਾਲ ਦਾ ਆਪਾਂ ਦੋਨੋਂ ਸੁਸ਼ੋਭਿਤ ਹੈ। ਪਰ ਸਾਰੇ ਹੁਣ ਇਹੀ, ਪਹਿਲਾਂ ਤਾਂ ਕਹਿੰਦੇ ਸੀ ਠੰਡ ਨਹੀਂ ਪੈਂਦੀ, ਹੁਣ ਕਹਿੰਦੇ ਆ ਕਿ ਸੂਰਜ ਦੇਵਤਾ ਦੇ ਦਰਸ਼ਨ ਕਦੋਂ ਹੋਣ, ਤੇ ਲਗਾਤਾਰ ਕੋਰਾ, ਧੁੰਦ ਤੇ ਠੰਡ ਬਹੁਤ ਜ਼ਿਆਦਾ।
ਹੂੰ ਹੂੰ
ਆਮ ਤੌਰ ਤੇ ਡਾਕਟਰਾਂ ਨੇ ਜਿਹੜੇ ਵੱਡੀ ਉਮਰ ਦੇ ਵਿਅਕਤੀ ਨੇ ਉਹਨਾਂ ਉੱਤੇ ਬੱਚਿਆਂ ਨੂੰ ਸਲਾਹ ਦਿੱਤੀ ਹੈ ਕਿ ਤੁਸੀਂ ਘਰਾਂ 'ਚ ਰਹੋ, ਕੋਸ਼ਿਸ਼ ਕਰੋ ਕਿ ਗਰਮ ਰਹੋ ਤੇ ਇਹਨਾਂ ਦਿਨਾਂ ਦੇ ਵਿੱਚ ਜੇ ਸੈਰ ਵੀ ਨਾ ਕੀਤੀ ਜਾਵੇ, ਪਰ ਬਹੁਤ ਸਾਰੇ ਲੋਕ ਸਾਡੇ ਵਰਗੇ ਇਹੋ ਜਿਹੇ ਨੇ ਜਿਹੜੇ ਸੈਰ ਛੱਡਦੇ ਨਹੀਂ।
ਹੂੰ
ਭਾਵੇਂ ਉਹਨਾਂ ਨੇ ਕਿਹਾ ਕਿ ਤਿੰਨ ਪਰਤੀ ਤੁਹਾਡਾ ਠੰਡ ਤੋਂ ਬਚਾਅ ਹੋਣਾ ਚਾਹੀਦਾ ਹੈ।
ਹੂੰ
ਇੱਕ ਤਾਂ ਸਰੀਰ ਦੇ ਨਾਲ ਬਿਲਕੁਲ ਵਾਰਮਰ, ਦੂਜਾ ਤੁਸੀਂ ਸ਼ਰਟ ਪਾਉਂਦੇ ਹੋ ਉਹਦੇ ਉੱਤੋਂ ਦੀ ਸਵੈਟਰ, ਤੇ ਫਿਰ ਉਹਦੇ ਉੱਪਰ ਦੀ ਵੀ ਤੁਹਾਡੇ ਕੋਟੀ ਜਾਂ ਕਿਸੇ ਕਿਸਮ ਦਾ ਕੋਈ ਹੋਣਾ ਚਾਹੀਦਾ ਹੈ। ਲੱਗਦਾ ਕਿ ਅਗਲੇ ਦਿਨਾਂ ਦੇ ਵਿੱਚ ਸੂਰਜ ਦੇਵਤਾ ਦੇ ਦਰਸ਼ਨ ਹੋ ਜਾਣਗੇ, ਕਿਉਂਕਿ ਮੌਸਮ ਵਿਭਾਗ ਕਹਿ ਰਿਹਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਹਲਕੀ ਬੂੰਦਾਬਾਂਦੀ ਵੀ ਹੋ ਸਕਦੀ।
ਜੀ ਢਿੱਲੋਂ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਜਿੱਥੇ ਇੱਕ ਪਾਸੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਦੇਸ਼ ਅੱਗੇ ਵਧ ਰਿਹਾ ਹੈ।
ਮੈਂ ਦੋ ਖਬਰਾਂ ਨੇਗੀਆਂ ਜਿਨ੍ਹਾਂ ਨੂੰ ਆਪਾਂ ਇਕੱਠਾ ਜੋੜ ਕੇ ਦੇਖ ਲੈਂਦੇ ਹਾਂ।
ਹੂੰ
ਮੋਦੀ ਸਾਹਿਬ ਕਹਿੰਦੇ ਆ ਕਿ ਦੇਸ਼ ਤਰੱਕੀ ਕਰ ਰਿਹਾ, ਦੇਸ਼ ਤਾਂ ਜਿਹੜੀ ਬਹੁਤ ਅੱਗੇ ਤੌਰ ਤੇ ਜਾ ਰਿਹਾ, ਤੇ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਉਹ ਸਵਾਲ ਚੁੱਕ ਰਹੇ ਨੇ ਪ੍ਰਧਾਨ ਮੰਤਰੀ ਸਾਹਿਬ ਤੇ।
ਹੂੰ ਹੂੰ
ਪ੍ਰਧਾਨ ਮੰਤਰੀ ਸਾਹਿਬ ਨੇ ਤਾਂ ਪਹਿਲਾਂ ਕਹਿਤਾ ਸੀ ਕਿ ਦੇਸ਼ ਤੀਹਰੀ ਅਰਥ ਵਿਵਸਥਾ ਬਣ ਜਾਵੇਗਾ ਜਦੋਂ ਮੈਂ ਤੀਜੀ ਵਾਰ ਪ੍ਰਧਾਨ ਮੰਤਰੀ ਬਣਾਂਗਾ।
ਹੂੰ
ਉਹਨਾਂ ਨੇ ਤਾਂ ਆਪਣਾ ਫੈਸਲਾ ਕਰਤਾ, ਲੋਕਾਂ ਨੇ ਕਰਨਾ ਹੈ, ਕਦੋਂ ਹੁੰਦਾ ਪਤਾ ਨਹੀਂ। ਸੋ ਪਹਿਲੇ ਦਿਨ ਹੀ, ਉਸ ਤੋਂ ਪਹਿਲਾਂ ਐਤਵਾਰ ਦਾ ਦਿਨ ਸੀ ਤੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਮਨ ਕੀ ਬਾਤ ਦੇ ਵਿੱਚ ਇਹ ਸਾਰੀਆਂ ਗੱਲਾਂ ਕੀਤੀਆਂ ਕਿ ਦੇਸ਼ ਤਰੱਕੀ ਵਾਲੇ ਪਾਸੇ ਨੂੰ ਜਾ ਰਿਹਾ ਹੈ। ਤੇ ਪਿਛਲੇ ਹਫ਼ਤੇ ਦੇ ਵਿੱਚ ਅਸੀਂ ਵੀਰ ਬਾਲ ਦਿਵਸ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਮਨਾ ਕੇ ਹਟੇ ਹਾਂ, ਤੇ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਸਾਹਿਬਜ਼ਾਦਿਆਂ ਤੋਂ ਪ੍ਰੇਰਨਾ ਲੈ ਕੇ ਹੀ ਅਸੀਂ ਆਪਣਾ ਦੇਸ਼ ਅੱਗੇ ਵਧਾ ਰਹੇ ਹਾਂ। ਸੋ ਇਹ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ। ਤੇ ਹੁਣ ਆਜੋ ਦੂਜੇ ਪਾਸੇ ਮੱਲਿਕਾਰਜੁਨ ਖੜਗੇ। ਮੱਲਿਕਾਰਜੁਨ ਖੜਗੇ ਕਹਿੰਦੇ ਨੇ ਕਿ ਮੋਦੀ ਸਾਹਿਬ, ਤੁਸੀਂ ਜਿਹੜੇ 2014 ਚ ਵਾਅਦੇ ਕੀਤੇ ਸੀ, ਆਪਾਂ ਕੁਝ ਲੇਖਾ ਜੋਖਾ ਉਹਦਾ ਹੀ ਕਰ ਲਈਏ।
ਤੁਸੀਂ ਉਦੋਂ ਕਿਹਾ ਸੀ ਕਿ ਦੇਸ਼ ਦੇ ਵਿੱਚ ਜਿਹੜਾ ਵਿਦੇਸ਼ਾਂ 'ਚ ਪੈਸਾ ਪਿਆ ਹੈ, ਕਾਲਾ ਧਨ, ਮੈਂ ਵਾਪਸ ਲੈ ਕੇ ਤੁਹਾਡੇ ਖਾਤਿਆਂ 'ਚ ਪਾਉਂਗਾ। ਲੋਕ ਗੁੰਮਰਾਹ ਹੋ ਗਏ। ਤੁਸੀਂ ਇਹ ਵੀ ਕਿਹਾ ਸੀ ਕਿ 2 ਕਰੋੜ ਨੌਕਰੀ ਹਰ ਸਾਲ ਦਿੱਤੀ ਜਾਊਗੀ ਤੇ ਤੁਸੀਂ ਇਹ ਵੀ ਕਿਹਾ ਸੀ ਕਿਸਾਨਾਂ ਦੀ ਆਮਦਨ 22 ਤੱਕ ਦੁੱਗਣੀ ਹੋ ਜਾਵੇਗੀ ਤੇ ਅਰਥ ਵਿਵਸਥਾ $5000 ਨੂੰ ਪਾਰ ਕਰ ਜਾਵੇਗੀ। ਹੋ ਗਿਆ ਇਹ ਸਾਰਾ ਕੁਝ ਤੇ ਦੇਸ਼ ਅੰਦਰ 24 ਘੰਟੇ ਬਿਜਲੀ ਸਪਲਾਈ ਲੋਕਾਂ ਨੂੰ ਮਿਲੇਗੀ। ਜੋ ਤੁਸੀਂ ਕਿਹਾ ਸੀ, ਖੜਗੇ ਸਾਹਿਬ ਕਹਿੰਦੇ ਕਿ ਇੱਕ ਸਫੈਦ ਪੱਤਰ ਜਾਰੀ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਕਿ ਕੀ ਕੁਝ ਹੋ ਗਿਆ, ਕੀ ਕੁਝ ਰਹਿ ਗਿਆ। ਉਹ ਕਹਿੰਦੇ ਅਸੀਂ ਨਹੀਂ, ਤੁਸੀਂ ਉਹ ਕਰ ਦਿਓ। ਜੋ ਤੁਸੀਂ 14 ਚ ਕਿਹਾ, ਜੋ ਤੁਸੀਂ 19 ਚ ਕਿਹਾ, ਕੀ ਉਹ ਸਾਰਾ ਕੁਝ ਅੱਜ ਪੂਰਾ ਹੋ ਗਿਆ? ਸੋ ਇਹਨਾਂ ਚੀਜ਼ਾਂ ਦੇ ਉੱਤੇ ਪ੍ਰਧਾਨ ਮੰਤਰੀ ਸਾਹਿਬ ਤੋਂ ਜਵਾਬ ਕਾਂਗਰਸ ਦੇ ਕੁੱਲ ਹਿੰਦ ਪ੍ਰਧਾਨ ਮੱਲਿਕਾਰਜੁਨ ਖੜਗੇ ਸਾਹਿਬ ਨੇ ਮੰਗੇ ਨੇ।
ਜੀ, ਤੇ ਢਿੱਲੋਂ ਸਾਹਿਬ, ਪੰਜਾਬ ਦੀ ਝਾਕੀ ਦਾ ਮਾਮਲਾ ਵੀ ਕਾਫੀ ਚਰਚਾ ਦੇ ਵਿੱਚ ਹੈ। ਖਾਸ ਤੌਰ ਦੇ ਉੱਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵਿਰੋਧੀਆਂ ਨੂੰ ਵੀ ਜਵਾਬ ਦੇ ਦਿੱਤਾ ਹੈ, ਖਾਸ ਤੌਰ ਦੇ ਉੱਤੇ ਸੁਨੀਲ ਜਾਖੜ ਹੋਰਾਂ ਨੂੰ। ਤੇ ਸੁਨੀਲ ਜਾਖੜ ਹੋਰਾਂ ਦਾ ਉਦੋਂ ਬਾਅਦ ਸ਼ਾਇਦ ਕੋਈ ਅਜਿਹਾ ਪ੍ਰਤੀਕਰਮ ਆਇਆ ਹੀ ਨਹੀਂ ਕਿ ਉਹਦੇ ਵਿੱਚੋਂ ਕੁਝ ਬੋਲ ਸਕਦੇ ਹੋਣ। ਤੇ ਜਿਹੜਾ ਰੱਖਿਆ ਮੰਤਰਾਲਾ ਹੈ, ਉਹਨਾਂ ਨੇ ਵੀ ਸਪਸ਼ਟੀਕਰਨ ਦੇ ਦਿੱਤਾ ਹੈ ਕਿ ਜੋ ਇਲਜ਼ਾਮ ਸੁਨੀਲ ਜਾਖੜ ਨੇ ਲਗਾਏ ਸੀ ਕਿ ਝਾਕੀ ਕਿਉਂ ਰਿਜੈਕਟ ਕੀਤੀ ਗਈ ਹੈ, ਕਿਉਂਕਿ ਉਹਦੇ ਉੱਤੇ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਲੱਗੀ ਹੋਈ ਸੀ, ਅਜਿਹਾ ਕੁਝ ਨਹੀਂ ਸੀ। ਕਹਿੰਦੇ ਸਾਡੀ ਉਸ ਕੈਟਾਗਰੀ ਦੇ ਵਿੱਚ ਉਹ ਫਿੱਟ ਨਹੀਂ ਬੈਠਦੀ ਸੀ, ਤਿੰਨ ਪੜਾਵਾਂ ਦੇ ਵਿੱਚੋਂ ਲੰਘ ਚੁੱਕੀ ਸੀ ਝਾਕੀ ਤੇ ਇਸ ਕਰਕੇ ਰਿਜੈਕਟ ਹੋ ਗਈ। ਤੇ ਕੁੱਲ ਮਿਲਾ ਕੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਕਹਿ ਦਿੱਤਾ ਹੈ ਕਿ ਅਸੀਂ ਉਸ ਝਾਕੀ ਨੂੰ ਤਿਆਰ ਕਰਾਂਗੇ, ਖੁਦ ਪੰਜਾਬ ਦੇ ਵਿੱਚ ਦਿਖਾਵਾਂਗੇ ਤੇ ਹੋ ਸਕਦਾ ਵੀ ਦਿੱਲੀ ਵਾਲੇ ਪਾਸੇ ਨੂੰ ਵੀ ਉਹ ਝਾਕੀ ਦਿਖਾਈ ਜਾਵੇ।
ਦੇਖੋ, ਜਿਹੜੀ ਗੱਲ ਸੁਨੀਲ ਜਾਖੜ ਸਾਹਿਬ ਨੇ ਕਹੀ, ਜਦੋਂ ਸਾਡੇ ਰੱਖਿਆ ਮੰਤਰਾਲੇ ਨੇ ਇਹ ਸਪਸ਼ਟੀਕਰਨ ਦਿੱਤਾ ਕਿ ਤਿੰਨ ਪੜਾਵਾਂ ਦੇ ਵਿੱਚ ਇਹ ਝਾਕੀ ਹੈ ਜਿਹੜੀ, ਉਹ ਜਿਹੜੀ ਕਮੇਟੀ ਬਣਾਈ ਸੀ ਉਹਨੇ ਪਾਸ ਕਰਤੀ ਸੀ, ਅੱਗੇ ਜਾ ਕੇ ਪੇਚ ਫਸ ਗਿਆ
ਜੀ।
ਫਿਰ ਜਿਹੜਾ ਇਲਜ਼ਾਮ ਸੁਨੀਲ ਜਾਖੜ ਸਾਹਿਬ ਨੇ ਲਾਇਆ ਉਹ ਤਾਂ ਆਟੋਮੈਟਿਕ ਰੱਦ ਹੋ ਗਿਆ। ਜੇ ਦੋਨੇ ਫੋਟੋਆਂ ਲੱਗੀਆਂ ਹੁੰਦੀਆਂ ਤਾਂ ਸ਼ਾਇਦ ਪਹਿਲੇ ਪੜਾਅ 'ਚ ਹੀ ਉਹ ਵਾਪਸ ਆ ਜਾਂਦੀ
ਜੀ।
ਪਰ ਸੁਨੀਲ ਜਾਖੜ ਕਹਿੰਦੇ ਮੈਂ ਆਪਣੇ ਬਿਆਨਾਂ ਤੇ ਕਾਇਮ ਹੈ। ਜਵਾਬ ਮੁੱਖ ਮੰਤਰੀ ਭਗਵੰਤ ਮਾਨ ਮੰਗਦੇ ਨੇ ਤੇ ਅਜੇ ਤੱਕ ਸੁਨੀਲ ਜਾਖੜ ਸਾਹਿਬ ਨੇ ਉਹ ਨਹੀਂ ਦਿੱਤਾ। ਫਿਰ ਇੱਕ ਫਾਰਮੂਲਾ ਆਇਆ ਕਿ ਇੱਕ ਵੱਖ-ਵੱਖ ਝਾਕੀਆਂ ਇਹਦੇ ਵਿੱਚ ਆਮ ਤੌਰ ਤੇ ਉਹ ਕਹਿੰਦੇ ਵੀ 10 ਤੇ 12 ਹੀ ਝਾਕੀਆਂ ਦਿਖਾਈਆਂ ਜਾਂਦੀਆਂ ਨੇ। ਮੈਨੂੰ ਕੇਂਦਰ ਦਾ ਵੀ ਇਹ ਜਿਹੜਾ ਹੈਗਾ ਕੋਈ ਵਧੀਆ ਨਹੀਂ ਲੱਗਦਾ। ਸਾਡੇ ਜਿੰਨੇ ਰਾਜ ਹੈ, ਤੁਸੀਂ ਉਹਨਾਂ ਦੀਆਂ ਸਾਰਿਆਂ ਦੇ ਦਿਖਾ ਦਿਓ, ਇੱਕ ਇੱਕ ਝਾਕੀ ਉਹਨਾਂ ਨੂੰ ਅਲਾਓ ਕਰਾਓ ਕਿ ਆਹ ਸਾਡੀ ਹੈ, ਇਹਦੇ ਉੱਤੇ ਅਸੀਂ ਝਾਕੀ ਦੇ ਰਹੇ ਹਾਂ।
ਹੂੰ
ਤੇ ਜਿੱਥੇ ਮੁੱਖ ਮਹਿਮਾਨ ਤੇ ਹੋਰ 2 ਘੰਟੇ ਉੱਥੇ ਬਹਿੰਦੇ ਨੇ, 15 ਮਿੰਟ ਹੋਰ ਬਹਿ ਜਾਣਗੇ।
ਹੂੰ
ਤੁਸੀਂ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਥੋੜ੍ਹਾ ਜਿਹਾ ਕੱਟ ਲਾ ਦਿਓ, ਜੇ ਤੁਸੀਂ ਟਾਈਮ ਫਰੇਮ ਉਨਾ ਹੀ ਰੱਖਣਾ।
ਹੂੰ
ਇਹਨੂੰ ਦੇਖ ਕੇ ਸਵਾਲ ਉੱਠਦੇ ਆ ਤੇ ਸਵਾਲ ਵੀ ਵੱਡੇ ਉੱਠਦੇ ਆ।
ਹੂੰ
ਫਿਰ ਕੇਂਦਰ ਵੱਲੋਂ ਇੱਕ ਆ ਗਿਆ ਕਿ ਕਿਲ੍ਹਾ 'ਚ ਜਿਹੜਾ ਹੈਗਾ ਲਾਲ ਕਿਲ੍ਹਾ, ਉਹਦੇ ਆਸ-ਪਾਸ ਵੀ ਕੁਝ ਝਾਕੀਆਂ ਦੀ ਪ੍ਰਦਰਸ਼ਨੀ ਹੋਣੀ ਹੈ, ਤੁਸੀਂ ਪੰਜਾਬ ਵਾਲੇ ਉੱਥੇ ਲਾ ਲਓ।
ਹੂੰ ਹੂੰ
ਉਹ ਮੁੱਖ ਮੰਤਰੀ ਨੇ ਕਹਿਤਾ ਅਸੀਂ ਕਿਉਂ ਲਾਈਏ, ਸਾਡੀਆਂ ਕੁਰਬਾਨੀਆਂ ਸਭ ਤੋਂ ਵੱਧ ਤੇ ਦੇਸ਼ ਦੇ ਜਿਹੜੇ ਇੱਕ ਸ਼ਹੀਦ ਨੇ ਉਹ ਸਾਰੀਆਂ ਚੀਜ਼ਾਂ ਤੋਂ ਉੱਪਰ ਹੁੰਦੇ ਆ, ਇਸ ਕਰਕੇ ਅਸੀਂ ਉਹਨਾਂ ਦਾ ਅਪਮਾਨ ਨਹੀਂ ਸਹਿ ਸਕਦੇ।
ਹੂੰ ਹੂੰ
ਹੈ ਤਾਂ ਇਹਦੇ ਵਿੱਚ ਸਾਰੀ ਦੀ ਸਾਰੀ ਰਾਜਨੀਤੀ।
ਜੀ।
ਸੋ ਹੁਣ ਮੁੱਖ ਮੰਤਰੀ ਕਹਿੰਦੇ ਆ ਕਿ ਅਸੀਂ ਤਾਂ ਫਿਰ ਆਪ ਦਿਖਾ ਲਾਂਗੇ, ਰਾਜ ਪੱਧਰੀ ਸਮਾਗਮ ਪਟਿਆਲੇ 'ਚ ਹੋਣਾ ਹੈ, ਫਿਰ ਜਾਂ ਤਾਂ ਇੱਥੇ ਦਿਖਾ ਦਿਓ।
ਹੂੰ ਹੂੰ
ਤੇ ਮੁੱਖ ਮੰਤਰੀ ਨੇ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਰਾਸ਼ਟਰੀ ਝੰਡੇ ਨੂੰ ਫਹਿਰਾਉਣਾ ਹੈ, ਕਿਉਂਕਿ ਜਿਹੜਾ ਗੁਰੂ ਨਾਨਕ ਸਟੇਡੀਅਮ ਵੱਲੋਂ ਲੁਧਿਆਣੇ ਦਾ ਉੱਥੇ ਸਿੰਥੈਟਿਕ ਟਰੈਕ ਬਣ ਚੁੱਕਿਆ ਤੇ ਮੁੱਖ ਮੰਤਰੀ ਕਹਿੰਦੇ ਵੀ ਜਿੱਥੇ ਜਿੱਥੇ ਇਹ ਪੈਸੇ ਖਰਚੇ ਨੇ ਸਿੰਥੈਟਿਕ ਟਰੈਕ ਤੇ, ਉੱਥੇ ਦੁਬਾਰਾ ਨੁਕਸਾਨ ਹੋ ਜਾਊਗਾ, ਇਸ ਕਰਕੇ ਅਸੀਂ ਉਹਦੀ ਥਾਂ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇਹ 26 ਜਨਵਰੀ ਦੀ ਪਰੇਡ ਹੋਵੇਗੀ, ਜਿੱਥੇ ਮੁੱਖ ਮੰਤਰੀ ਖੁਦ ਜਾਣਗੇ।
ਹੂੰ
ਤੇ ਮੈਨੂੰ ਲੱਗਦਾ ਕਿ ਇਹ ਜਿਹੜੀ ਝਾਕੀ ਵਾਲਾ ਮਾਮਲਾ ਹੈਗਾ, ਉਹਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਆ ਉਹਦਾ ਤਰਕ ਕੁਝ ਮੈਨੂੰ ਉੱਚਾ ਨਜ਼ਰ ਆਉਂਦਾ ਹੈ।
ਹੂੰ ਜੀ ਬਿਲਕੁਲ ਜੀ, ਪਰ ਝਾਕੀ ਉੱਥੇ ਦੇਸ਼ ਦੁਨੀਆ ਦੀ ਚਰਚਾ ਦੇ ਵਿੱਚ ਆਉਣੀ ਸੀਗੀ 26 ਜਨਵਰੀ ਗਣਤੰਤਰ ਦਿਵਸ ਤੇ, ਪਰ ਜਿੰਨਾ ਇਹਦੇ ਉੱਤੇ ਵਿਵਾਦ ਪੈਦਾ ਹੋ ਗਿਆ ਉਹ ਝਾਕੀ ਜ਼ਿਆਦਾ ਚਰਚਾ ਦੇ ਵਿੱਚ ਆ ਗਈ ਹੈ। ਝਾਕੀ ਦਿਸਣ ਤੋਂ ਪਹਿਲਾਂ ਹੀ ਚਰਚਾ ਦੇ ਵਿੱਚ ਹੈ, ਕਿਉਂਕਿ ਚਰਚਾ 'ਚ ਆਉਣੀ ਜ਼ਰੂਰੀ ਸੀ, ਚਰਚਾ 'ਚ ਆ ਚੁੱਕੀ ਹੈ ਜੀ। ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ। Jathedar Gurdev Singh Kaunke ਦਾ ਮਾਮਲਾ ਵੀ ਕਾਫੀ ਭਖਿਆ ਹੋਇਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮਾਗਮ ਕੀਤਾ ਗਿਆ, ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਉਹ ਕਈ ਤਰ੍ਹਾਂ ਦੇ ਇਲਜ਼ਾਮ ਲਗਾ ਰਹੀ ਹੈ ਤੇ ਸਭ ਤੋਂ ਸਖਤ ਟਿੱਪਣੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਹੈ, ਜਿਨ੍ਹਾਂ ਨੇ ਕਹਿ ਦਿੱਤਾ ਕਿ ਜਿਹੜੇ ਲੀਡਰ ਬਾਹਾਂ ਉਲਾਰ ਉਲਾਰ ਕੇ ਰੌਲਾ ਪਾਉਂਦੇ ਸੀਗੇ ਉਹ ਕਿਤੇ ਵੀ ਨਜ਼ਰ ਨਹੀਂ ਆਏ।
ਧਰਵਿੰਦਰ ਜੀ, 1 ਜਨਵਰੀ 1993 ਨੂੰ
ਹੂੰ
ਬੀਪੀ ਤਿਵਾੜੀ ਦੀ ਰਿਪੋਰਟ ਦੇ ਮੁਤਾਬਕ Jathedar Gurdev Singh Kaunke ਸਾਹਿਬ ਨੂੰ ਉਸ ਵੇਲੇ ਦੇ ਜ਼ਾਲਮ ਪੁਲਿਸ ਮੁਖੀ ਸਵਰਨ ਸਿੰਘ ਘੋਟਣੇ ਵੱਲੋਂ ਬੇਹੱਦ ਤਸ਼ੱਦਦ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਫਿਰ ਕਹਿੰਦੇ ਆ ਕਿ ਉਹਨਾਂ ਦੇ ਟੁਕੜੇ ਟੁਕੜੇ ਕੀਤੇ ਗਏ ਤੇ ਕਹਿੰਦੇ ਜੀ ਪੁਲਿਸ ਦੀ ਜਿਹੜੀ ਸਿਪਾਹੀ ਦੀ ਬੈਲਟ ਹੈ, ਅੱਜ ਕੱਲ੍ਹ ਤਾਂ ਇਹ ਬੈਲਟ ਹੈ ਜਿਹੜੀ ਧਰਮਿੰਦਰ ਇਰੈਕਸ਼ਨ ਦੀ ਪਾਉਣ ਲੱਗ ਗਏ, ਉਸ ਵੇਲੇ ਤਾਂ ਇੰਨੀ ਮੋਟੀ ਸੀ ਇਹ ਬੈਲਟ ਜਿਹੜੀ ਪੁਰਾਣੀ ਪੁਲਿਸ ਵਾਲਿਆਂ ਦੇ ਚਮੜੇ ਦੀ, ਤੁਸੀਂ ਤੋੜ ਕੇ ਦਿਖਾ ਦਿਓ, ਤੁਹਾਨੂੰ ਵੱਢ ਕੇ ਲੱਗੇ ਵੀ ਘੱਟੋ ਘੱਟ 5, 7, 10 ਮਿੰਟ ਲੱਗ ਸਕਦੇ ਆ, ਝੂਠ ਦੇ ਪੈਰ ਨਹੀਂ ਹੁੰਦੇ।
ਹੂੰ ਹੂੰ ਹੂੰ
1 ਜਨਵਰੀ 93 ਤੋਂ ਲੈ ਕੇ 31 ਸਾਲ ਨਾ ਅਕਾਲੀ ਦਲ ਤੇ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਦੀ ਅੱਖ ਸੁੱਤੀ ਰਹੀ। 98 ਚ ਉਸ ਵੇਲੇ ਦੇ ਮੁੱਖ ਮੰਤਰੀ ਬਾਦਲ ਸਾਹਿਬ ਮਨੁੱਖੀ ਅਧਿਕਾਰ ਸੰਗਠਨ ਦੀ ਇਨਕੁਆਇਰੀ ਕਰਾ ਦਿੰਦੇ ਆ, ਉਸ ਵੇਲੇ ਦੇ ADGP BP Tiwari, ਤੇ ਜਿਹੜਾ ਕੁਝ ਬੀਪੀ ਤਿਵਾੜੀ ਸਾਹਿਬ ਨੂੰ ਉਠਾਉਣਾ ਪਿਆ ਸਾਡੇ ਸਾਰਿਆਂ ਦੇ ਸਾਹਮਣੇ ਹੈ। ਹੁਣ Jathedar Kaunke ਸਾਹਿਬ ਦੀ ਧਰਮ ਪਤਨੀ ਸਤਿਕਾਰਯੋਗ ਬੀਬੀ ਗੁਰਮੇਲ ਕੌਰ, ਉਹਨਾਂ ਨੇ ਬਹੁਤ ਸਖਤ ਬਿਆਨ ਦਿੱਤਾ ਹੈ। ਉਹ ਕਹਿੰਦੇ ਅੱਜ ਜਿਹੜੇ ਕਾਉਂਕੇ ਸਾਹਿਬ ਦੀ ਗੱਲ ਕਰਦੇ ਆ, ਜਥੇਦਾਰ ਸਾਹਿਬ ਦੀ, ਇਹ ਤਾਂ ਨਾਲ ਹੀ ਨਹੀਂ ਖੜੇ।
ਹੂੰ
ਹੁਣ ਤੱਕ ਪਰਿਵਾਰ ਆਪਣੇ ਘਰ ਦੇ ਵਿੱਚ ਖੁਦ ਸ੍ਰੀ ਅਖੰਡ ਪਾਠ ਸਾਹਿਬ ਕਰਵਾ ਕੇ ਭੋਗ ਪਾਉਂਦਾ ਰਿਹਾ ਤੇ ਸ਼੍ਰੋਮਣੀ ਕਮੇਟੀ ਨੂੰ ਅੱਜ ਹੇਜ ਕਿਉਂ ਜਾਗ ਪਿਆ 31 ਸਾਲਾਂ ਬਾਅਦ? ਕਿਉਂਕਿ ਅਕਾਲੀ ਦਲ ਫਸਿਆ ਹੋਇਆ ਹੈ, ਮਾਮਲਾ ਸਿਆਸਤ ਨਾਲ ਹੈ ਤੇ ਗੱਲ ਪਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਕਿੰਨਾ ਚਿਰ ਤਿਲਕਦੇ ਰਹੋਗੇ ਤੇ ਕਿੰਨਾ ਚਿਰ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਂਦੇ ਰਹੋਗੇ? ਤੇ ਹੁਣ ਕਹਿੰਦੇ ਜੀ ਉਹ ਤਾਂ ਰਿਪੋਰਟ ਹੀ ਜਾਲੀ ਆ, ਸਹੀ ਨਹੀਂ। ਅਖੀਰਲੇ ਪਹਿਰੇ 'ਚ ਜਿਹੜਾ ਉਹਨਾਂ ਨੇ ਕਿਹਾ, ਇਹਦਾ ਪਰਚਾ ਦਰਜ ਕਰੋ ਤੇ CRPC ਦੀ ਧਾਰਾ 173 ਤਹਿਤ ਇਹਦਾ ਚਲਾਨ ਹੈ ਜਿਹੜਾ ਅਦਾਲਤ 'ਚ ਪੇਸ਼ ਕੀਤਾ ਜਾਵੇ, ਉਹ ਹੋਰ ਕੀ ਹੈ? ਤੇ ਇਹ ਵੀ ਕਦੇ ਦੱਸਣ ਨੂੰ ਤਿਆਰ ਨਹੀਂ ਕਿ ਲੁਧਿਆਣੇ ਦੇ ਇੱਕ ਅਕਾਲੀ ਆਗੂ ਦੇ ਘਰ ਬਹਿ ਕੇ ਉਹ ਸਵਰਨ ਸਿੰਘ ਘੋਟਣੇ ਨੂੰ ਬਾਦਲ ਸਾਹਿਬ ਫੋਨ ਕਰਦੇ ਆ, ਕਾਕਾ ਜੀ ਇਹਨਾਂ ਨੂੰ ਘਰ ਦਾ ਲੰਗਰ ਛਕਾਇਓ ਤੇ ਬਸਤਰ ਇਹਨਾਂ ਨੂੰ ਇਹਨਾਂ ਦੇ ਦੇ ਦਿਓ, ਜਦੋਂ ਕਿ ਸਾਰਾ ਪਤਾ ਸੀ ਉਹਨਾਂ ਨੂੰ ਨਿਰਵਸਤਰ ਕਰਕੇ ਤੇ ਕਿਵੇਂ ਕਿਵੇਂ ਪੁੱਠਾ ਟੰਗ ਕੇ ਉਹਨਾਂ ਦੇ ਨਾਲ ਤਸ਼ੱਦਦ ਹੋਇਆ। ਉਹ ਮਰ ਗਿਆ। ਇਹਨਾਂ ਦਾ ਇੱਕ ਡੀਐਸਪੀ ਸੋਢੀ, ਹਰਭਗਵਾਨ ਸਿੰਘ ਸੋਢੀ, ਕਹਿੰਦੇ ਆ ਕਿ ਸ਼ੁਰੂਆਤੀ ਦੌਰ ਦੇ ਵਿੱਚ ਇੰਟਰੋਗੇਟ ਉਹਨੇ ਕੀਤਾ, ਉਹ ਸੀਆਈਏ ਇੰਚਾਰਜ ਸੀ। ਦਸੰਬਰ ਦਾ ਮਹੀਨਾ ਆ ਚੱਲ ਰਿਹਾ ਜਨਵਰੀ ਦਾ, ਤੇ ਜਦੋਂ ਤੁਸੀਂ ਮਾੜਾ ਜਿਹਾ ਵੀ ਕੱਪੜੇ ਤੋਂ ਬਾਹਰ ਨਹੀਂ ਹੋ ਸਕਦੇ, ਜਥੇਦਾਰ ਸਾਹਿਬ ਦੇ ਉੱਤੇ ਠੰਡਾ ਪਾਣੀ ਪਾ ਪਾ ਕੇ ਮੂੰਹ ਤੇ ਕੱਪੜਾ ਪਾ ਲੈਂਦੇ ਆ ਇਹ, ਤੇ ਜਦੋਂ ਸਾਹ ਖਿੱਚਦੇ ਆ ਨਾ ਤੁਸੀਂ, ਉਹ ਪਾਣੀ ਫੇਫੜਿਆਂ 'ਚ ਪੈਂਦਾ ਹੈ, ਕਰੰਟ ਲਾਉਂਦੇ ਆ, ਤੁਹਾਡੇ ਚੱਡੇ ਪਾੜਦੇ ਆ। ਉਹ ਸਾਰਾ ਕੁਝ ਨਾਲ ਕੀਤਾ। ਜੇ ਕਿਸੇ ਨੇ ਉੱਥੇ ਗੱਦੇ ਤੇ ਉਹਨਾਂ ਨੂੰ ਪਾ ਕੇ ਉੱਤੇ ਕੰਬਲ ਦੇ ਕੇ ਹੀਟਰ ਲਾਤਾ, ਤੇ ਇਸ ਘੋਟਣੇ ਨੂੰ ਉਹਦਾ ਜਿਹੜਾ ਰਿਪੋਰਟ ਦੇ ਵਿੱਚ ਹੈ, ਇਹ ਸਾਰੀਆਂ ਚੀਜ਼ਾਂ ਮੈਂ ਕੋਲੋਂ ਨਹੀਂ ਕਹਿ ਰਿਹਾ। ਤੇ ਉਹ ਗੁਰਮੇਲ ਕੌਰ ਕਹਿੰਦੇ ਨੇ ਕਿ ਤੁਹਾਨੂੰ ਉਦੋਂ ਤੱਕ ਕਿਸੇ ਨੂੰ ਯਾਦ ਆਈ ਨਾ। ਉਹਨਾਂ ਨੂੰ 3 ਵਾਰੀ ਲਿਜਾਇਆ ਗਿਆ। ਪਹਿਲਾਂ 20 ਨੂੰ ਉਹਨਾਂ ਦੇ ਦੋਹਤੇ ਦੀ ਮੌਤ ਹੋ ਗਈ ਸੀ ਤੇ ਉਹ ਕਹਿ ਗਏ ਕਿ ਪਤਾ ਨਹੀਂ ਮੈਨੂੰ ਕਦੋਂ ਭੇਜਣਗੇ, ਨਹੀਂ ਤੁਸੀਂ ਕਿਰਪਾ ਕਰਕੇ ਹੁਣ ਸੰਸਕਾਰ ਕਰ ਲਿਓ। ਫਿਰ ਜਦੋਂ 25 ਨੂੰ ਲੈ ਕੇ ਗਏ, ਉਹ ਗੁਰੂ ਘਰ ਦੇ ਵਿੱਚ ਕਥਾ ਕਰ ਰਹੇ ਸੀ, ਉੱਥੇ ਇੰਸਪੈਕਟਰ ਲੈਣ ਆਇਆ। ਉਹ ਕਹਿੰਦੇ ਜੀ ਪਹਿਲਾਂ ਮੈਂ ਘਰ ਜਾਣਾ। ਉਹਨਾਂ ਨੇ ਲੰਗਰ ਪਾਣੀ ਛਕਿਆ, ਇਸ਼ਨਾਨ ਕੀਤਾ, ਲੰਗਰ ਪਾਣੀ ਛਕਿਆ ਤੇ ਜਾਂਦੇ ਹੋਏ ਇੱਕ ਗੱਲ ਕਹਿ ਗਏ ਕਿ ਭਾਈ ਸਰਕਾਰਾਂ ਦਾ ਪਤਾ ਨਹੀਂ, ਹੁਣ ਪਤਾ ਨਹੀਂ ਮੁੜਾਂਗੇ ਕਿ ਨਹੀਂ। ਜਾਣੀ ਜਾਣ ਸਨ। ਉਹਨਾਂ ਬਾਰੇ ਬਹੁਤ ਕੁਝ ਕਈ ਵਿਦਵਾਨ ਦੱਸਦੇ ਆ ਜਿਨ੍ਹਾਂ ਦੀ ਮੁਲਾਕਾਤ ਹੋਈ ਸੀ, ਤੇ ਉਹ ਹਠੂਰ ਵਾਲਾ ਦਰਸ਼ਨ ਸਿੰਘ ਸਿਪਾਹੀ ਬਹੁਤ ਕੁਝ ਬਿਆਨ ਕਰਦਾ ਹੈ, ਕਈ ਹੋਰ ਬਿਆਨ ਕਰਦੇ ਨੇ। ਤੇ ਉਹ ਰਿਪੋਰਟ 98 ਤੋਂ ਦੱਬੀ ਰੱਖੀ। ਜਦਰ ਤਲਵੰਡੀ ਵਾਲੇ, ਦਮਦਮਾ ਸਾਹਿਬ ਵਾਲੇ ਗਿਆਨੀ ਹਰਪ੍ਰੀਤ ਸਿੰਘ ਕੀ ਕਹਿੰਦੇ ਆ, ਉਹ ਕਹਿੰਦੇ ਜਿਹੜੇ ਬਾਹਾਂ ਉਲਾਰ ਲਾਰ ਕਹਿੰਦੇ ਸੀ ਤੇ ਜਿਨ੍ਹਾਂ ਨੇ ਰਿਪੋਰਟ ਦੱਬ ਕੇ ਰੱਖੀ, 13.5 ਸਾਲ ਸਰਕਾਰ ਰਹੀ ਉਹਨਾਂ ਦੀ। ਹੁਣ ਲੋਕਾਂ ਨੂੰ ਇੱਕ ਚੀਜ਼ ਸਮਝ ਆਉਣੀ ਸ਼ੁਰੂ ਹੋ ਗਈ ਹੈ ਕਿ ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਜਥੇਦਾਰ ਜਗਦੇਵ ਸਿੰਘ Gurdev Singh Kaunke ਤੇ ਕਈ ਜਿਹੜੇ ਹੋਰ ਲਾਪਤਾ ਹੋਏ ਨੇ, ਉਹ ਇਸ ਸਿਆਸਤ ਦੀ ਸੌੜੀ ਰਾਜਨੀਤੀ ਦੀ ਭੇਟ ਚੜੇ। ਕਈ ਬੰਦਿਆਂ ਨੂੰ ਭਾਉਂਦਾ ਨਹੀਂ ਸੀ, ਉਹ ਲੋਕ ਆਪੇ ਸਮਝ ਜਾਣਗੇ ਵੀ ਉਹ ਕੌਣ ਬੰਦੇ ਐ ਜਿਹੜੇ Jathedar Kaunke ਸਾਹਿਬ ਨੂੰ ਜਾਂ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਨੂੰ, ਉਹਨਾਂ ਦੀ ਹਰਮਨ ਪਿਆਰਤਾ ਨੂੰ ਉਹਨਾਂ ਨੂੰ ਭਾਉਂਦਾ ਨਹੀਂ ਸੀ। ਕਿਉਂਕਿ ਇਸ ਕਰਕੇ ਇਹ ਜਿਹੜਾ ਹੋਇਆ ਇਹਦੇ ਤੇ ਤਾਂ ਬਹੁਤ ਵੱਡਾ, ਖੁੱਡੀਆਂ ਸਾਹਿਬ ਅੱਜ ਕੱਲ੍ਹ ਮੰਤਰੀ ਨੇ, ਘੱਟੋ ਘੱਟ ਆਪਣੇ ਪਿਤਾ ਦੇ ਇਸ ਰਹੱਸਮਈ ਕਤਲ ਦੀ ਪੜਤਾਲ ਤਾਂ ਕਰਵਾ ਲੈਣ। ਜਥੇਦਾਰ ਸਾਹਿਬ ਨੂੰ ਤਾਂ ਘਰੋਂ ਸ਼ਾਮ ਨੂੰ ਚੁੱਕ ਕੇ ਲੈ ਕੇ ਗਏ ਨੇ। 1999 ਦੇ ਵਿੱਚ ਜਥੇਦਾਰ ਸਾਹਿਬ ਜਿਹੜੇ ਜਗਦੇਵ ਸਿੰਘ ਤਲਵੰਡੀ ਨੇ, ਉਹਨਾਂ ਨੂੰ ਘਰੋਂ ਅਣਪਛਾਤੇ ਬੰਦੇ ਲੈ ਕੇ ਗਏ ਸਨ, ਜੋ ਗੁਰਮੀਤ ਸਿੰਘ ਖੁੱਡੀਆਂ ਦੇ ਪਿਤਾ ਨੇ।
ਜੀ।
1999 ਦੀ ਗੱਲ ਹੈ ਔਰ ਮੈਂਬਰ ਪਾਰਲੀਮੈਂਟ ਸੀ ਉਦੋਂ ਉਹ ਸੰਗਰੂਰ ਤੋਂ, ਬੜੇ ਚਰਚਿਤ ਨਾਂ ਸੀ।
ਹੂੰ ਜੀ। ਤੇ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ ਵੀ ਬੜੀ ਅਹਿਮ ਬਣ ਜਾਂਦੀ ਹੈ। ਨਵਜੋਤ ਸਿੰਘ ਸਿੱਧੂ ਪਾਰਟੀ ਤੋਂ ਵੱਖਰੇ ਚੱਲ ਰਹੇ ਨੇ। ਹਾਲਾਂਕਿ ਕਹਿੰਦੇ ਨੇ ਕਿ ਉਹ ਪ੍ਰਚਾਰ ਪ੍ਰਸਾਰ ਪਾਰਟੀ ਦਾ ਹੀ ਕਰ ਰਹੇ ਨੇ, ਪਰ ਉਹਨਾਂ ਦੀਆਂ ਰੈਲੀਆਂ ਕਾਫੀ ਚਰਚਾ ਦੇ ਵਿੱਚ ਨੇ। ਤੇ ਇਸ ਤੋਂ ਇਲਾਵਾ ਲਗਾਤਾਰ ਜਿਹੜੇ ਇੰਚਾਰਜ ਨੇ ਪੰਜਾਬ ਦੇ, ਉਹ ਅਨੁਸ਼ਾਸਨ ਦਾ ਪਾਠ ਪੜ੍ਹਾਉਂਦੇ ਹੋਏ ਨਜ਼ਰ ਆ ਰਹੇ ਨੇ ਕਾਂਗਰਸੀਆਂ ਨੂੰ। ਇੱਕ ਪਾਸੇ ਨਵਜੋਤ ਸਿੱਧੂ, ਦੂਜੇ ਪਾਸੇ ਅਨੁਸ਼ਾਸਨ ਦਾ ਪਾਠ ਤੇ ਤੀਜੇ ਪਾਸੇ ਇੱਕ ਹੋਰ ਰੇੜਕਾ ਬਰਕਰਾਰ ਹੈ, ਉਹ ਹੈ ਕਿ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਸੀਟ ਸ਼ੇਅਰਿੰਗ ਕਰਨੀ ਆ ਜਾਂ ਨਹੀਂ ਕਰਨੀ।
ਦੇਖੋ, ਜਿਹੜੇ ਪੰਜਾਬ ਦੇ ਜਿੰਨੇ ਨੇ, ਇਹ ਜਿਹੜੀ ਆ ਪਰਸੋਂ ਮੀਟਿੰਗ ਹੋਈ ਸੀ, ਇਹ ਤਾਂ ਆਪਣੇ ਤੌਰ ਤੇ ਉੱਥੇ ਜਵਾਬ ਦੇ ਆਏ ਕਿ ਅਸੀਂ ਕਿਸੇ ਤਰੀਕੇ ਨਾਲ ਇਹਨਾਂ ਨਾਲ ਕੋਈ ਸਮਝੌਤਾ ਨਹੀਂ ਕਰਨਾ।
ਹੂੰ
ਦਿੱਲੀ ਵਾਲੇ ਵੀ ਇਹੀ ਕਹਿੰਦੇ ਆ, ਅਸੀਂ ਸਮਝੌਤਾ ਨਹੀਂ ਕਰਨਾ।
ਜੀ,
ਉਧਰੋਂ ਮਮਤਾ ਬੈਨਰਜੀ ਦੀ ਪਾਰਟੀ ਕਹਿੰਦੀ ਹੈ ਕਿ ਪੱਛਮੀ ਬੰਗਾਲ ਦੇ ਵਿੱਚ ਅਸੀਂ ਇਕੱਲੇ ਹੀ ਬਥੇਰੇ ਆ, ਤੁਹਾਡੀ ਕੋਈ ਬਹੁਤੀ ਜ਼ਰੂਰਤ ਨਹੀਂ। ਇਹ ਵੀ ਚੱਲਿਆ ਸੀ ਕਿ 290 ਸੀਟਾਂ ਕਾਂਗਰਸ ਲੜੇ, ਬਾਕੀ ਸੀਟਾਂ ਇਹ ਰਲ ਕੇ ਵੰਡ ਲੈਣ।
ਹੂੰ ਜੀ।
ਅੱਜ ਹੀ ਇੱਕ ਬਿਆਨ ਆਇਆ ਮੱਲਿਕਾਰਜੁਨ ਖੜਗੇ ਸਾਹਿਬ ਦਾ ਕਿ 10-12 ਦਿਨਾਂ ਦੇ ਵਿੱਚ ਇਹ ਸੀਟ ਸ਼ੇਅਰਿੰਗ ਦਾ ਮਾਮਲਾ ਜਿਹੜਾ ਇਹ ਨਿਬੇੜ ਲਿਆ ਜਾਵੇਗਾ, ਉਦੋਂ ਬਾਅਦ ਹੀ ਆਪਾਂ ਕੋਈ ਅਗਲੀ ਗੱਲ ਕਰਾਂਗੇ।
ਜੀ।
ਅਗਲੀ ਗੱਲ ਤੁਸੀਂ ਜਿਹੜੀ ਕੀਤੀ ਹੈ ਨਵਜੋਤ ਸਿੰਘ ਸਿੱਧੂ ਵਾਲੀ, ਨਵਜੋਤ ਸਿੰਘ ਸਿੱਧੂ ਅੱਜ ਕੋਟ ਸ਼ਮੀਰ ਰੈਲੀ ਕਰ ਰਹੇ ਨੇ।
ਹੂੰ
17 ਤਰੀਕ ਨੂੰ ਉਹ ਬਠਿੰਡੇ ਜ਼ਿਲ੍ਹੇ ਦੇ ਪਿੰਡ ਮਹਿਰਾਜ ਵਿੱਚ ਰੈਲੀ ਕਰ ਗਏ ਤੇ ਬਿਕਰਮ ਪੈਲਸ ਹੁਸ਼ਿਆਰਪੁਰ ਵਿੱਚ ਉਹਨਾਂ ਦੀ ਰੈਲੀ ਪਰਸੋਂ ਹੈ।
ਹੂੰ
ਉਸ ਤੋਂ ਬਾਅਦ ਉਹਨਾਂ ਦੀ ਇੱਕ ਰੈਲੀ ਮੋਗੇ ਵੀ ਹੈ। ਉਧਰੋਂ ਦਵਿੰਦਰ ਯਾਦਵ ਆ ਰਹੇ ਨੇ ਪੰਜਾਬ ਦੇ ਵਿੱਚ। ਇਹਨਾਂ ਨੇ ਪਹਿਲਾਂ ਵੀ ਕਿਹਾ ਕਿ ਅਨੁਸ਼ਾਸਨ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸਿਆਸੀ ਹਲਕਿਆਂ ਦੇ ਵਿੱਚ ਇਹ ਵੀ ਚਰਚਾ ਹੈ ਕਿ ਹੋ ਸਕਦਾ ਨਵਜੋਤ ਸਿੰਘ ਸਿੱਧੂ ਇਹੀ ਉਡੀਕਦੇ ਹੋਣਗੇ ਕਦੋਂ ਪਾਰਟੀ ਮੇਰੇ ਤੇ ਐਕਸ਼ਨ ਕਰੇ ਤੇ ਮੈਂ ਬਹਾਨੇ ਨਾਲ ਬਾਹਰ ਜਾਵਾਂ।
ਹੂੰ
ਇੱਕ ਧਰਮ ਪ੍ਰਚਾਰ, ਸੌਰੀ, ਕਾਂਗਰਸ ਦੀ ਪ੍ਰਚਾਰ ਕਮੇਟੀ ਦਾ ਵੀ ਅਨਾਉਂਸਮੈਂਟ ਕੀਤੀ ਗਈ, ਸਿੱਧੂ ਦਾ ਨਾਂ ਕਿਤੇ ਨਹੀਂ ਉਹਦੇ ਚ ਹੈਗਾ।
ਹੂੰ
ਜਦੋਂ ਕਿ ਸਕਰੀਨਿੰਗ ਕਮੇਟੀਆਂ ਕੁਝ ਬਣੀਆਂ ਨੇ, ਉਹਦੇ ਵਿੱਚੋਂ ਸਾਡੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਤੇ ਵਿਧਾਇਕ ਜਲੰਧਰ ਛਾਉਣੀ ਤੋਂ ਪ੍ਰਗਟ ਸਿੰਘ ਹੋਰਾਂ ਦਾ ਨਾਂ ਸ਼ਾਮਲ ਹੈ।
ਹੂੰ ਹੂੰ ਜੀ।
ਸੋ ਹੁਣ ਨਵਜੋਤ ਸਿੱਧੂ ਬਾਰੇ ਕੱਲ੍ਹ ਪਤਾ ਚੱਲ ਜਾਏਗਾ ਜਦੋਂ ਦਵਿੰਦਰ ਯਾਦਵ ਨੇ ਇੱਥੇ ਆਉਣਾ ਹੈ ਕਿ ਸਿੱਧੂ ਸਾਹਿਬ ਨੇ ਨਾਲ ਚੱਲਣਾ ਹੈ।
ਹੂੰ
ਇਹ ਖੁੱਲ੍ਹਾ ਮੈਦਾਨ ਹੈ ਸਿੱਧੂ ਸਾਹਿਬ ਵਾਸਤੇ, ਉਹ ਇਹ ਨਾਲ ਮਿਲ ਕੇ ਨਹੀਂ ਚੱਲ ਸਕਦੇ, ਉਹਨਾਂ ਦੀਆਂ ਮਜਬੂਰੀਆਂ ਨੇ ਤੇ ਫਿਰ ਉਹ ਮੈਦਾਨ 'ਚ ਇਕੱਲੇ ਆ ਜਾਣ।
ਹੂੰ
ਇਹ ਨਹੀਂ ਹੈ ਕਿ 15 ਕੁ ਦਿਨ ਬੜਕ ਮਾਰ ਦਿਓ ਤੇ ਫਿਰ 6 ਮਹੀਨੇ ਬੋਲੋ ਹੀ ਨਾ।
ਹੂੰ
ਤੇ ਜੇ ਉਹਨਾਂ ਨੇ ਇਕੱਲਿਆਂ ਨਹੀਂ ਚੱਲਣਾ ਹੈ, ਉਹਨਾਂ ਨੂੰ ਇਸ ਗੱਲ ਤੇ ਭਰੋਸਾ ਕਿ ਜਿਹੜਾ ਮਤਾ ਜਿਹੜਾ ਮਨ ਚੋਂ ਲੈ ਕੇ ਆ ਰਹੇ ਨੇ, ਜਿਹੜੇ ਮੁੱਦੇ ਉਠਾ ਰਹੇ ਨੇ, ਜੇ ਲੋਕ ਉਹਨੂੰ ਕਬੂਲ ਕਰ ਲੈਣਗੇ ਤੇ ਫਿਰ ਮੈਨੂੰ ਨਹੀਂ ਲੱਗਦਾ ਫਿਰ ਨਵਜੋਤ ਇੱਕੋ ਹੀ ਰਹਿ ਗਿਆ ਨਵਜੋਤ ਸਿੱਧੂ ਪੰਜਾਬ ਦੇ ਲੋਕਾਂ ਨੂੰ, ਜਿਹਦੇ ਤੇ ਲੋਕ ਕਹਿੰਦੇ ਆ ਕਿ ਆਸਾਂ ਰੱਖੀ ਬੈਠੇ ਨੇ ਕਿ ਜੇ ਨਵਜੋਤ ਸਿੱਧੂ ਆਵੇ, ਜਿਹੜੇ ਮਾਮਲੇ ਉਠਾਉਂਦਾ ਹੈ, ਜੇ ਉਹਨਾਂ ਮਾਮਲਿਆਂ ਨੂੰ ਸਹੀ ਤਰੀਕੇ ਦੇ ਨਾਲ ਨਿਪਟਾ ਲਵੇ ਤਾਂ ਮੈਂ ਮਹਿਸੂਸ ਕਰਦਾ ਕਿ ਨਵਜੋਤ ਸਿੰਘ ਸਿੱਧੂ ਫਿਰ ਪੰਜਾਬ ਦੇ ਵਿੱਚ ਰਾਜ ਵੀ ਕਰ ਸਕਦਾ ਹੈ।
ਹੂੰ ਹੂੰ
ਲੋਕਾਂ ਨੇ ਕਰਾਉਣਾ ਜੀ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ ਤੇ ਜੇ ਭਰੋਸਾ ਹੋਣਾ ਚਾਹੀਦਾ, ਜਿਹੜੀ ਮੌਜੂਦਾ ਸਰਕਾਰ ਵੀ ਦੋ ਸਰਕਾਰਾਂ ਦੀਆਂ ਜਿਹੜੀਆਂ ਨਾਕਾਮੀਆਂ ਸੀ ਉਹਦੇ ਵਿੱਚੋਂ ਨਿਕਲ ਕੇ ਆਈ ਹੈ।
ਹੂੰ ਹੂੰ ਜੀ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਬਿਗਲ ਵੀ ਵੱਜਿਆ ਹੋਇਆ ਹੈ ਤੇ ਇਸੇ ਦੇ ਚੱਲਦਿਆਂ ਦਿੱਲੀ ਚੋਣ ਕਮਿਸ਼ਨ ਜਿਹੜਾ ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧਿਤ ਹੈ, ਉਹਨਾਂ ਨੇ ਕਹਿ ਦਿੱਤਾ ਹੈ ਕਿ ਫਾਰਮ ਦੇ ਵਿੱਚ ਉਮੀਦਵਾਰਾਂ ਨੂੰ ਆਪਣੇ ਤੇ ਦਰਜ ਅਪਰਾਧਕ ਮਾਮਲਿਆਂ ਬਾਰੇ ਵੀ ਜਾਣਕਾਰੀ ਦੇਣੀ ਪਵੇਗੀ।
ਹਾਂਜੀ, ਇਹ ਉਹਨਾਂ ਨੇ ਫਾਰਮ ਦੇ ਵਿੱਚ ਹੀ ਵੇਰਵਾ ਦੇਤਾ, ਜਿਹੜੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਚੋਣ ਲੜਨਗੇ ਉਹ ਮੋਟੇ ਅੱਖਰਾਂ ਦੇ ਵਿੱਚ ਦੱਸਣਗੇ ਕਿ ਉਹਨਾਂ ਦੇ ਉੱਤੇ ਕਿਹੜੇ-ਕਿਹੜੇ ਅਪਰਾਧਿਕ ਮਾਮਲੇ ਦਰਜ ਨੇ।
ਹੂੰ ਜੀ। ਤੇ ਢਿੱਲੋਂ ਸਾਹਿਬ, ਇੱਕ ਹੋਰ ਖਬਰ ਦਾ ਜਾਂਦੇ ਜਾਂਦੇ ਰੁਖ ਕਰਾਂਗੇ। ਉਹ ਖਬਰ ਹੈ ਜੀ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੋਈ।
ਜੀ
ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੁੰਦੀਆਂ ਨੇ, ਉਸ ਤੋਂ ਬਾਅਦ ਦੇ ਵਿੱਚ ਹਾਈ ਕੋਰਟ ਤੱਕ ਮਾਮਲਾ ਪਹੁੰਚਦਾ ਹੈ ਤੇ ਬਲਕੌਰ ਸਿੰਘ ਹੋਰੀ ਕਹਿੰਦੇ ਨੇ ਕਿ ਅਜੇ ਤੱਕ ਉਹ ਇੰਟਰਵਿਊਜ਼ ਹੁਕਮ ਹੋਏ ਨੇ ਕੋਰਟ ਦੇ ਕਿ ਹਟਾ ਦਿੱਤੀਆਂ ਜਾਣ ਸੋਸ਼ਲ ਮੀਡੀਆ ਤੋਂ, ਪਰ ਨਹੀਂ ਹਟੀਆਂ। ਤੇ ਦੂਜੇ ਪਾਸੇ ਇੱਕ ਸਿੱਟ ਦਾ ਗਠਨ ਕੀਤਾ ਗਿਆ ਸੀ, ਉਸ ਸਿੱਟ ਨੇ ਇਸ ਮਾਮਲੇ ਦੇ ਵਿੱਚ 2 FIRs ਦਰਜ ਕਰ ਲਈਆਂ ਨੇ।
ਦੇਖੋ, ਜਿਹੜਾ ਬਲਕੌਰ ਸਿੰਘ ਹੋਰਾਂ ਨੇ ਇਲਜ਼ਾਮ ਲਾਇਆ ਸੀ, ਪਿਛਲੇ ਹਫ਼ਤੇ ਲਾਇਆ ਸੀ, ਮੈਨੂੰ ਕੁਝ ਪਤਾ ਲੱਗਿਆ ਕਿ ਅਦਾਲਤ ਦੇ ਵਿੱਚ ਜਾ ਕੇ ਪੰਜਾਬ ਦੀ ਸਰਕਾਰ ਨੇ ਕੁਝ ਜਵਾਬ ਵੀ ਦਿੱਤਾ ਹੈ।
ਹੂੰ ਹੂੰ
ਬਲਕੌਰ ਸਿੰਘ ਹੋਰਾਂ ਨੇ ਜਿਹੜੀ ਇਲਜ਼ਾਮ ਲਾਇਆ ਸੀ ਕਿ ਉਹ ਜਿਉਂ ਦੀ ਤਿਉਂ ਅਜੇ ਵੀ ਸੋਸ਼ਲ ਮੀਡੀਆ ਤੇ ਤੁਰੀਆਂ ਫਿਰਦੀਆਂ ਨੇ, ਤੇ ਜਿਵੇਂ ਤੁਸੀਂ ਆਪ ਫਰਮਾਇਆ ਹੈ ਕਿ ਲਾਰੈਂਸ ਅਤੇ ਇੱਕ ਵਿਅਕਤੀ ਹੋਰ ਤੇ ਅਣਪਛਾਤੇ ਦੇ ਉੱਤੇ ਧਾਰਾ 506 ਧਮਕੀਆਂ ਦੇਣ ਤੇ ਹੋਰ ਧਾਰਾਵਾਂ ਲਾ ਕੇ ਪਰਚਾ ਵੀ ਦਰਜ ਜਿਹੜੀ ਵਿਸ਼ੇਸ਼ ਜਾਂਚ ਟੀਮ ਹੈ ਉਹਨੇ ਕਰ ਲਿਆ।
ਹੂੰ
ਦੇਖਦੇ ਹਾਂ ਇਹਦੇ ਵਿੱਚੋਂ ਅੱਗੇ ਕੀ ਨਿਕਲਦਾ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਧੰਨਵਾਦ ਹੈ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ ਤੇ ਅਗਲੇ ਹਫਤੇ ਇਸੇ ਪ੍ਰੋਗਰਾਮ ਦੇ ਵਿੱਚ ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।